ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Dhillon Village food ਤੇ। ਤੇ ਅੱਜ ਅਸੀਂ ਬਣਾਵਾਂਗੇ ਬਹੁਤ ਹੀ ਸਪੈਸ਼ਲ ਡਿਸ਼, ਜਿਹੜੀ ਕਿ ਈਜ਼ੀ ਵੀ ਆ ਤੇ ਮਤਲਬ ਕਿ ਇੱਕ ਵਧੀਆ ਓਕੇਜਨ ਤੇ ਸਪੈਸ਼ਲ ਓਕੇਜਨ ਤੇ ਬਣਾਈ ਜਾਂਦੀ ਆ। ਤੇ ਉਹਦੇ ਲਈ ਆਪਾਂ ਨੂੰ ਆਹੀ ਕੁਛ ਕੁ ਇੰਗਰੀਡੀਐਂਟਸ ਦੀ ਜ਼ਰੂਰਤ ਆ, ਤੇ ਜਿਹੜੇ ਕਿ ਆਪਣੇ ਕੋਲ ਅਦਰਕ ਆ ਤੇ ਧਨੀਆ ਆ ਤੇ ਕੁਛ ਬੇਸਿਕ ਮਸਾਲੇ ਨੇ। ਇਹ ਤੋਂ ਬਾਅਦ ਆਪਾਂ ਨੂੰ ਹੋਰ ਐਕਸਟਰਾ ਕੁਛ ਵੀ ਚੀਜ਼ ਦੀ ਲੋੜ ਨਹੀਂ ਗੀ ਤੇ ਬਹੁਤ ਹੀ ਈਜ਼ੀ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਆ। ਤੇ ਜਿਹੜਾ ਮੇਨ ਇੰਗਰੀਡੀਐਂਟ ਆ ਉਹ ਹੈਗਾ ਚਨੇ। ਤੇ ਇਹ ਚਨੇ ਸੀਗੇ ਜਿਹੜੇ ਅਸੀਂ ਪਹਿਲਾਂ ਹੀ ਉਬਾਲ ਕੇ ਰੱਖੇ ਹੋਏ ਸੀਗੇ ਤੇ ਇਹਨਾਂ ਵਿੱਚ ਨਮਕ ਵੀ ਐਡ ਸੀਗਾ ਤੇ ਫਰੀਜ਼ਰ ਦੇ ਵਿੱਚ ਸਟੋਰ ਕਰਕੇ ਰੱਖੇ ਹੋਏ ਸੀ, ਸੋ ਇਹ ਠੰਡੇ ਸੀਗੇ। ਤੇ ਇੱਦਾਂ ਦੇ ਜਿਹੜੇ ਪੋਲੀਥੀਨਸ ਹੁੰਦੇ ਨੇ ਬਹੁਤ ਹੀ ਜ਼ਿਆਦਾ ਵਧੀਆ ਰਹਿੰਦੇ ਨੇ ਚੀਜ਼ ਸਟੋਰ ਕਰਨ ਲਈ। ਇਹੋ ਜਿਹੇ ਪੋਲੀਥੀਨਸ ਨੂੰ ਆਪਾਂ ਮੀਸ਼ੋ ਵਗੈਰਾ ਜਾਂ ਐਮਾਜ਼ੋਨ ਵਗੈਰਾ ਤੋਂ ਵੀ ਮੰਗਵਾ ਸਕਦੇ ਹਾਂ ਤੇ ਈਜ਼ੀਲੀ ਅਵੇਲੇਬਲ ਹੁੰਦੇ ਨੇ ਤੇ ਬਹੁਤ ਹੀ ਜੈਨੂਅਨ ਪ੍ਰਾਈਜ਼ ਹੁੰਦਾ ਹੈਗਾ ਇਹਨਾਂ ਦਾ ਤੇ ਬਹੁਤ ਹੀ ਹੈਲਪਫੁਲ ਰਹਿੰਦੇ ਨੇ ਇਨ ਕਿਚਨ ਦੇ ਵਿੱਚ। ਤੇ ਹੁਣ ਜਿਹੜੇ ਆਪਣੇ ਇਹ ਚਨੇ ਸੀਗੇ, ਇਹਨਾਂ ਨੂੰ ਆਪਾਂ ਇੱਕ ਪੈਨ ਦੇ ਵਿੱਚ ਗਰਮ ਪਾਣੀ ਦੇ ਵਿੱਚ ਰੱਖਾਂਗੇ ਕੁਛ ਕੁ ਮਿੰਟ ਲਈ, ਦੋ ਕੁ ਮਿੰਟ ਲਈ, ਤਾਂ ਜੋ ਇਹ ਸੋਫਟ ਹੋ ਜਾਣ, ਕਿਉਂਕਿ ਇਹ ਆਪਾਂ ਫਰੀਜ਼ਰ ਦੇ ਵਿੱਚ ਸਟੋਰ ਕਰੇ ਹੋਏ ਸੀਗੇ, ਸੋ ਇਹਨਾਂ ਵਿੱਚ ਥੋੜ੍ਹੀ ਜਿਹੀ ਬਰਫ਼ ਜੰਮ ਗਈ ਸੀਗੀ, ਹਾਰਡ ਹੋ ਗਏ ਨੇ। ਤੇ ਹੁਣ ਆਪਾਂ ਪਾਣੀ ਸੀ ਜਿਹੜਾ ਉਹ ਪਹਿਲਾਂ ਹੀ ਬੋਇਲ ਕਰ ਲਿਆ ਸੀ ਤੇ ਉਹਦੇ ਵਿੱਚ ਹੁਣ ਆਪਾਂ ਚਨੇ ਪਾ ਤੇ ਨੇ। ਇਹ ਚਨਿਆਂ ਨੂੰ ਆਪਾਂ ਇੰਨੇ ਦੋ ਕੁ ਮਿੰਟ ਲਈ ਇੱਧਰ ਰੱਖਦੇ ਹਾਂ ਤੇ ਆਪਾਂ ਉੱਧਰ ਆਪਣਾ ਜਿਹੜੇ ਮੇਨ ਇੰਗਰੀਡੀਐਂਟਸ ਨੇ ਉਹਨਾਂ ਨੂੰ ਤਿਆਰ ਕਰਦੇ ਹਾਂ। ਤੇ ਹੁਣ ਆਪਾਂ ਇੱਕ ਕੌਲੀ ਲੈ ਲਈ ਆ। ਇਹ ਕੌਲੀ ਦੇ ਵਿੱਚ ਆਪਾਂ ਜਿਹੜੇ ਆਪਣੇ ਮੇਨ ਇੰਗਰੀਡੀਐਂਟਸ ਲਾਈਕ ਮਸਾਲੇ ਸੀਗੇ ਉਹ ਦੱਸੇ ਸੀ ਤੁਹਾਨੂੰ, ਹੁਣ ਉਹਨਾਂ ਨੂੰ ਮੈਂ ਡਿਟੇਲ ਦੇ ਵਿੱਚ ਦੱਸਦੀ ਹਾਂ ਤੁਹਾਨੂੰ ਵੀ ਆਪਾਂ ਕੀ ਕੀ ਐਡ ਔਨ ਕਰਨਾ। ਅੱਧਾ ਕੁ ਚਮਚ ਆਪਾਂ ਨਮਕ ਦਾ ਲਵਾਂਗੇ, ਥੋੜ੍ਹਾ ਜਿਹਾ ਆਪਾਂ ਆਪਣੇ ਹਿਸਾਬ ਦੇ ਨਾਲ ਲੈ ਲਾਂਗੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਪਣੇ ਅਕੋਰਡਿੰਗਲੀ। ਅੱਧਾ ਕੁ ਚਮਚ ਹੀ ਲਿਆ ਮੈਂ ਇਹਦੇ ਵਿੱਚ। ਤੇ ਉਹ ਤੋਂ ਬਾਅਦ ਆਪਾਂ ਲਾਲ ਮਿਰਚ ਐਡ ਕਰਾਂਗੇ, ਉਹ ਵੀ ਅੱਧੀ ਕੁ ਚਮਚ ਕਰਾਂਗੇ ਅਕੋਰਡਿੰਗ ਟੂ ਦੀ ਆਪਣੀ ਕੁਆਂਟਿਟੀ ਕਿੰਨੀ ਕੁ ਆ ਉਹਦੇ ਨਾਲ ਹਿਸਾਬ ਨਾਲ। ਹਲਦੀ ਐਡ ਔਨ ਕਰੀ ਆਪਾਂ ਥੋੜ੍ਹੀ ਜਿਹੀ। ਤੇ ਇਹ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਗਰਮ ਮਸਾਲਾ ਵੀ ਐਡ ਕਰਨਾ ਆ, ਚਾਟ ਮਸਾਲਾ। ਤੇ ਆਹ ਹੁਣ ਆਪਾਂ ਐਡ ਕਰੀ ਆ ਇਹਦੇ ਵਿੱਚ ਦੇਗੀ ਮਿਰਚ ਜਿਹੜੀ ਕਿ ਕਲਰ ਵਾਲੀ ਹੁੰਦੀ ਆ। ਇਹ ਤੋਂ ਬਾਅਦ ਆਪਾਂ ਨੇ ਆਮਚੂਰ ਪਾਊਡਰ ਐਡ ਔਨ ਕਰਿਆ ਇਹਦੇ ਵਿੱਚ ਤੇ ਥੋੜ੍ਹਾ ਜਿਹਾ ਹੀ ਇਹਦੇ ਵਿੱਚ ਆਪਾਂ ਨੇ ਚਾਟ ਮਸਾਲਾ ਐਡ ਕਰਿਆ ਸੀਗਾ, ਉਹ ਥੋੜ੍ਹਾ ਜਿਹਾ ਹੀ ਕਰਿਆ ਆ ਬਿਲਕੁਲ। ਤੇ ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਆਪਣੇ ਅਕੋਰਡਿੰਗਲੀ ਕੁਛ ਵੀ ਮਸਾਲਾ ਐਡ ਔਨ ਕਰ ਸਕਦੇ ਹਾਂ। ਮੈਂ ਇਹਦੇ ਵਿੱਚ ਧ ਧਨੀਆ ਪਾਊਡਰ ਆ ਜਿਹੜਾ ਉਹ ਐਡ ਔਨ ਕਰਿਆ ਏ। ਇਹਦੇ ਨਾਲ ਫਲੇਵਰ ਆ ਜਿਹੜਾ ਉਹ ਬਹੁਤ ਵਧੀਆ ਆਉਂਦਾ ਏ। ਸੋ ਹੋਰ ਵੀ ਐਕਸਟਰਾ ਜਿੱਦਾਂ ਚਾਟ ਮਸਾਲਾ ਹੋ ਗਿਆ, ਅਮਚੂਰ ਪਾਊਡਰ, ਜੋ ਵੀ ਤੁਹਾਨੂੰ ਵਧੀਆ ਲੱਗਦੇ ਨੇ ਉਹ ਮਸਾਲੇ ਆਪਾਂ ਕਰ ਸਕਦੇ ਹਾਂ ਐਡ, ਪਰ ਜਿਹੜੇ ਬੇਸਿਕ ਨੇ ਉਹੀ ਨੇ। ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਸਪ੍ਰਿੰਕਲ ਕਰਤੀ ਸੀ ਤੇ ਹੁਣ ਇਹਨੂੰ ਅੱਛੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰ ਲਾਂਗੇ। ਜਿਹੜੀਆਂ ਇਹਦੀਆਂ ਡਲੀਆਂ ਵਗੈਰਾ ਨੇਗੀਆਂ ਉਹ ਅੱਛੀ ਤਰ੍ਹਾਂ ਦੇ ਨਾਲ ਇਹਦੇ ਆਪਾਂ ਸਟਿਰ ਕਰ ਲਵਾਂਗੇ। ਅਤੇ ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਔਨ ਕਰਾਂਗੇ। ਇਹ ਜਿਹੜਾ ਮੈਥਡ ਆ, ਇਹ ਮੈਂ ਯੂਜਲੀ ਇਹੀ ਯੂਜ਼ ਕਰਦੀ ਹਾਂ ਇਹ ਵਾਲੀ ਰੈਸਪੀ ਬਣਾਉਣ ਦੇ ਲਈ, ਕਿਉਂਕਿ ਇਹ ਥੋੜ੍ਹਾ ਜਿਹਾ ਟਾਈਮ ਕੰਜ਼ਿਊਮ ਵੀ ਨਹੀਂ ਕਰਦਾ ਹੈਗਾ, ਕਿਉਂਕਿ ਜਦ ਕਿ ਆਪਾਂ ਸੁੱਕੇ ਮਸਾਲੇ ਪਾਉਂਦੇ ਹਾਂ ਤਾਂ ਉਹ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੈ ਲੈਂਦਾ ਆ ਪੱਕਣ ਦੇ ਲਈ। ਅਤੇ ਇੱਦਾਂ ਕਰਨ ਦੇ ਨਾਲ ਆਪਣੀ ਜੋ ਟਾਈਮ ਦੀ ਵੀ ਬੱਚਤ ਹੁੰਦੀ ਹੈ ਅਤੇ ਜਿਹੜਾ ਟੇਸਟ ਆ ਉਹ ਵੀ ਉੱਭਰ ਕੇ ਆਉਂਦਾ ਆ। ਅਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਬਣਾਉਣ ਕੀ ਜਾ ਰਹੇ ਹਾਂ। ਨਵਰਾਤਰਿਆਂ ਦੀ ਬਹੁਤ ਹੀ ਸਪੈਸ਼ਲ ਡਿਸ਼, ਜਿਹੜੀ ਕਿ ਸਪੈਸੀਫਿਕਲੀ ਨਵਰਾਤਰਿਆਂ 'ਤੇ ਹੀ ਬਣਾਈ ਜਾਂਦੀ ਆ, ਚਨੇ, ਮਸਾਲੇ ਵਾਲੇ ਚਨੇ। ਇਹਨਾਂ ਨੂੰ ਆਪਾਂ ਪੂਰੀਆਂ ਦੇ ਨਾਲ ਵੀ ਖਾ ਸਕਦੇ ਹਾਂ, ਜ਼ਿਆਦਾਤਰ ਇਹਨਾਂ ਨੂੰ ਪੂਰੀਆਂ 'ਤੇ ਹੀ ਖਾਇਆ ਜਾਂਦਾ ਆ। ਲੋਕ ਕੰਜਕਾਂ ਵੀ ਬਿਠਾਉਂਦੇ ਨੇਗੇ ਤਾਂ ਉਹੀ ਉਹ ਵੀ ਇਹੀ ਰੈਸਪੀ ਹੈ ਜਿਹੜੀ ਉਹ ਬਣਾਉਂਦੇ ਨੇ। ਇੱਦਾਂ ਤੁਸੀਂ ਮੇਰੇ ਤਰੀਕੇ ਨਾਲ ਬਣਾਉਂਗੇ ਤਾਂ ਬਹੁਤ ਹੀ ਅੱਛੀ ਅਤੇ ਟੇਸਟੀ ਬਣੂਗੀ। ਅਤੇ ਹੋਰ ਵੀ ਇੱਦਾਂ ਦੀਆਂ ਰੈਸਪੀਜ਼ ਦੇਖਣ ਦੇ ਲਈ ਤੁਸੀਂ ਪਲੀਜ਼ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਐਂਡ ਤੱਕ ਜ਼ਰੂਰ ਬਣੇ ਰਹੋ। ਇਹ ਬਹੁਤ ਹੀ ਈਜ਼ੀ ਅਤੇ ਬਹੁਤ ਹੀ ਕੁਇੱਕ ਬਣ ਕੇ ਤਿਆਰ ਹੁੰਦੀ ਆ ਸੱਚੀ ਦੇ ਵਿੱਚ। ਅਤੇ ਹੁਣ ਆਪਾਂ ਨੇ ਜਿਹੜੇ ਆਪਣੇ ਚਨੇ ਸੀਗੇ ਉਹ ਦੋ ਕੁ ਮਿੰਟ ਲਈ ਰੱਖ ਲਏ ਸੀਗੇ, ਜਿਹਨਾਂ ਨੂੰ ਆਪਾਂ ਉੱਧਰ ਮਸਾਲਾ ਰੈਡੀ ਕਰਿਆ। ਅਤੇ ਹੁਣ ਆਪਾਂ ਦੇਖ ਸਕਦੇ ਹਾਂ ਜਿਹੜੇ ਆਪਣੇ ਚਨੇ ਨੇਗੇ ਉਹ ਬਿਲਕੁਲ ਹੀ ਸੋਫਟ ਬਣ ਕੇ ਤਿਆਰ ਹੋ ਗਏ ਨੇ। ਸੋਫਟ ਤਾਂ ਪਹਿਲਾਂ ਵੀ ਸੀ, ਬਟ ਫਰਿੱਜ 'ਚ ਰੱਖਣ ਦੇ ਲਈ ਰੱਖਣ ਕਾਰਨ ਇਹ ਥੋੜ੍ਹੇ ਜਿਹੇ ਹਾਰਡ ਹੋ ਗਏ ਸੀ। ਸੋ ਹੁਣ ਇਹ ਬਿਲਕੁਲ ਹੀ ਰੈਡੀ ਨੇ, ਬਣ ਕੇ ਤਿਆਰ ਹੋ ਚੁੱਕੇ ਨੇ। ਅਤੇ ਹੁਣ ਆਪਾਂ ਇਹਨਾਂ ਦੇ ਵਿੱਚ ਕਰਾਂਗੇ ਐਡ ਔਨ, ਮਤਲਬ ਕਿ ਆਪਾਂ ਨੇ ਕੱਢ ਲਏ ਸੀਗੇ ਅਤੇ ਹੁਣ ਆਪਾਂ ਇੱਕ ਆਪਣੀ ਜਿਹੜੀ ਛਾਨਣੀ ਦੇ ਵਿੱਚ ਕੱਢ ਲਏ ਸੀ ਪਾਣੀ ਦੇ ਵਿੱਚੋਂ। ਅਤੇ ਹੁਣ ਆਪਾਂ ਇੱਕ ਪਾਸੇ ਰੱਖਾਂਗੇ ਆਪਣੀ ਫਰਾਈ ਪੈਨ, ਕੜਾਹੀ ਜਾਂ ਕੁਛ ਵੀ ਤੁਸੀਂ ਮਤਲਬ ਜਿੰਨੀ ਕੁ ਤੁਹਾਡੀ ਕੁਆਂਟਿਟੀ ਆ ਉਨੇ ਕੁ ਹਿਸਾਬ ਦੇ ਨਾਲ ਆਪਾਂ ਉਹ ਬਰਤਨ ਲੈ ਲਾਂਗੇ ਜਿਹਦੇ ਵਿੱਚ ਆਪਾਂ ਤੜਕਾ ਤਿਆਰ ਕਰਨਾ ਆ। ਅਤੇ ਹੁਣ ਅਸੀਂ ਲਿਆ ਆ ਇਹਦੇ ਵਿੱਚ ਸਰ੍ਹੋਂ ਦਾ ਤੇਲ। ਤੁਸੀਂ ਆਪਣੇ ਅਕੋਰਡਿੰਗ ਦੇਸੀ ਘੀ ਜਾਂ ਰਿਫਾਇੰਡ ਆਇਲ ਕੁਛ ਵੀ ਲੈ ਸਕਦੇ ਹਾਂ, ਪਰ ਅਸੀਂ ਇਹੀ ਯੂਜ਼ ਕਰਦੇ ਹਾਂ ਕਿਉਂਕਿ ਇਹਦੇ ਵਿੱਚ ਇਹ ਸ਼ੁੱਧ ਸਰਸੋਂ ਦਾ ਤੇਲ ਜਿਹਨੂੰ ਕਹਿ ਦਿੰਦੇ ਹਾਂ, ਬਹੁਤ ਅੱਛਾ ਰਹਿੰਦਾ ਗਾ ਹੈਲਥ ਲਈ ਵੀ। ਅਤੇ ਆਪਣੇ ਅਕੋਰਡਿੰਗਲੀ ਆਪਾਂ ਇਹਦੇ ਵਿੱਚ ਅੱਧੀ ਕੁ ਕੜਛੀ ਤੇਲ ਦੀ ਪਾ ਲਈ ਆ, ਅੱਧੀ ਤੋਂ ਥੋੜ੍ਹੀ ਜਿਹੀ ਵੱਧ। ਅਤੇ ਹੁਣ ਆਪਾਂ ਇਹਨੂੰ ਹੀਟ ਹੋਣ ਲਈ ਰੱਖਾਂਗੇ ਦੋ ਤੋਂ ਤਿੰਨ ਮਿੰਟ ਲਈ। ਜਦੋਂ ਤੱਕ ਇਹ ਹੀਟ ਹੁੰਦਾ ਆ ਅਤੇ ਉਦੋਂ ਤੱਕ ਆਪਾਂ ਆਪਣੇ ਮਸਾਲਿਆਂ ਨੂੰ ਇੱਕ ਵਾਰ ਦੇਖ ਲੈਣਾ ਆ ਕਿ ਬਿਲਕੁਲ ਹੀ ਕੋਈ ਉਹਨਾਂ ਵਿੱਚ ਗੱਠ ਵਗੈਰਾ ਨਾ ਹੋਵੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਗਾ ਜੀਰਾ। ਜੀਰੇ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਮਤਲਬ ਕੱਦੂਕਸ਼ ਕੀਤਾ ਹੋਇਆ ਲਸਣ, ਨਹੀਂ ਸੋਰੀ ਲਸਣ ਨਹੀਂ, ਅਦਰਕ। ਲਸਣ ਵੀ ਆਪਾਂ ਪਾ ਸਕਦੇ ਹਾਂ, ਬਟ ਮੈਂ ਲਸਣ ਨਹੀਂ ਪਾਇਆ ਔਰ ਅਦਰਕ ਵੀ ਬਹੁਤ ਘੱਟ ਕੁਆਂਟਿਟੀ 'ਚ ਪਾਇਆ ਕਿਉਂਕਿ ਇਹ ਗਰਮ ਹੁੰਦਾ ਆ। ਅਤੇ ਜਿੱਦਾਂ ਕਿ ਹਾਲੇ ਗਰਮੀ ਹੈਗੀ ਆ, ਸੋ ਇਹਨਾਂ ਨੂੰ ਇਹੋ ਜਿਹੇ ਮਤਲਬ ਅਦਰਕ ਲਸਣ ਹੋ ਗਿਆ, ਇਹ ਅਸੀਂ ਘੱਟ ਹੀ ਯੂਜ਼ ਕਰਦੇ ਹਾਂ। ਅਤੇ ਹੁਣ ਜਿਹੜਾ ਉਹ ਮਸਾਲਾ ਸੀਗਾ ਆਪਾਂ ਨੇ ਬਣਾਇਆ ਹੋਇਆ, ਉਹ ਆਪਾਂ ਇਹਦੇ ਵਿੱਚ ਸਿੱਧਾ ਹੀ ਡਾਇਰੈਕਟ ਐਡ ਔਨ ਕਰ ਦੇਣਾ। ਇਹਦੇ ਵਿੱਚ ਕੋਈ ਵੀ ਪਿਆਜ਼ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਕਿਉਂਕਿ ਇਹ ਨਵਰਾਤਰਿਆਂ ਲਈ ਬਣ ਰਿਹਾ ਏ। ਅਤੇ ਲਸਣ ਵੀ ਆਪਾਂ ਜੇ ਕੈਜੂਅਲੀ ਬਣਾ ਰਹੇ ਹਾਂ ਤਾਂ ਪਾਉਣਾ ਆ, ਇਹ ਮੈਂ ਸਪੈਸ਼ਲ ਨਵਰਾਤਰਿਆਂ ਲਈ ਬਣਾਈ ਆ, ਇਸ ਲਈ ਇਹਦੇ ਵਿੱਚ ਲਸਣ ਔਰ ਪਿਆਜ਼ ਨਹੀਂ ਪੈਂਦਾ ਗਾ। ਸੋ ਉਹ ਗਰਮੀ ਦਾ ਵੀ ਇੱਕ ਕਾਰਨ ਆ ਅਤੇ ਨਵਰਾਤਰਿਆਂ ਦੀ ਡਿਸ਼ ਬਣਾ ਰਹੇ ਹਾਂ ਤਾਂ ਵੀ ਇੱਕ ਉਹਦਾ ਬਹੁਤ ਵੱਡਾ ਕਾਰਨ ਆ, ਕਿਉਂਕਿ ਸ਼ਾਇਦ ਸੁਣਿਆ ਜਾਂਦਾ ਆ ਕਿ ਵੀ ਨਵਰਾਤਰਿਆਂ ਦੇ ਵਿੱਚ ਜੋ ਵੀ ਖਾਣਾ ਖਾਂਦੇ ਨੇ ਤਾਂ ਉਹਦੇ ਵਿੱਚ ਲਸਣ ਪਿਆਜ਼ ਨਹੀਂ ਹੁੰਦਾ ਗਾ। ਅਤੇ ਯੂਜੂਅਲੀ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਸੋ ਮੈਨੂੰ ਇਹ ਸੁਣਨ 'ਚ ਹੀ ਆਇਆ ਆ ਅਤੇ ਮੈਂ ਉਸ ਹਿਸਾਬ ਨਾਲ ਆਪਣੀ ਰੈਸਪੀ ਜਿਹੜੀ ਬਣਾਈ ਆ। ਅਤੇ ਉਹ ਤੋਂ ਬਾਅਦ ਜਿੱਦਾਂ ਵੀ ਇਹਦੇ ਵਿੱਚ ਆਪਾਂ ਨੇ ਧਨੀਏ ਦੀਆਂ ਜਿਹੜੀਆਂ ਪਿਛਲੀਆਂ ਡੰਡੀਆਂ ਹੁੰਦੀਆਂ ਨੇਗੀਆਂ, ਉਹ ਪਾ ਲੈਣੀਆਂ ਨੇਗੀਆਂ। ਇਹ ਪਹਿਲਾਂ ਅਸੀਂ ਇਹ ਤਾਂ ਨਹੀਂ ਪਾਈਆਂ ਕਿਉਂਕਿ ਉਹ ਥੋੜ੍ਹੀ ਜਿਹੀ ਫਲੇਮ ਵੱਧ ਹੋਣ ਕਾਰਨ ਇਹ ਜਲ ਸਕਦੀਆਂ ਸੀ, ਅਤੇ ਇੱਦਾਂ ਇਹਨਾਂ ਨਾਲ ਇਹਦਾ ਜਿਹੜਾ ਟੇਸਟ ਆ, ਖੁਸ਼ਬੂ, ਉਹ ਬਹੁਤ ਹੀ ਅੱਛੀ ਬਣਦੀ, ਅੱਛੀ ਆਉਂਦੀ ਆ। ਅਤੇ ਐਵੇਂ ਇਹਨੂੰ ਆਪਾਂ ਉਦੋਂ ਤੱਕ ਹਿਲਾਉਂਦੇ ਰਹਿਣਾ ਜਦੋਂ ਤੱਕ ਇਹ ਆਪਣਾ ਜਿਹੜਾ ਤੇਲ ਆ ਉਹ ਨਹੀਂ ਛੱਡ ਦਿੰਦਾ ਗਾ। ਇੱਦਾਂ ਦੀਆਂ ਹੋਰ ਵੀ ਰੈਸਪੀਜ਼ ਈਜ਼ੀ ਦੇਖਣ ਦੇ ਲਈ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰ ਸਕਦੇ ਹੋ ਵੀ ਮੈਂ ਨੈਕਸਟ ਜਿਹੜੀ ਰੈਸਪੀ ਆ ਉਹ ਕਿਹੜੀ ਬਣਾਵਾਂ। ਅਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਵੀ ਅੱਗੇ ਤੱਕ ਮੇਰੀ ਵੀਡੀਓ ਆ ਜਿਹੜੀ ਉਹ ਪਹੁੰਚ ਸਕੇ ਅਤੇ ਲੋਕ ਬਹੁਤ ਅੱਛੀਆਂ ਅੱਛੀਆਂ ਰੈਸਪੀਜ਼ ਦੇਖ ਸਕਣ ਜੋ ਕਿ ਈਜ਼ੀ ਵੀ ਨੇ। ਅਤੇ ਇੱਦਾਂ ਹੀ ਆਪਾਂ ਇਹਨੂੰ ਘੁਮਾਉਂਦੇ ਰਹਿਣਾ ਆ। ਅਤੇ ਹੁਣ ਦੇਖੋ ਥੋੜ੍ਹਾ ਥੋੜ੍ਹਾ ਇਹ ਜਿਹੜਾ ਮਸਾਲਾ ਆ ਉਹ ਪਾਣੀ ਆਪਣੇ ਤੇਲ ਆ ਜਿਹੜਾ ਉਹ ਛੱਡਣ ਲੱਗ ਗਿਆ ਏ। ਅਤੇ ਇੱਕ ਤੋਂ ਦੋ ਮਿੰਟ ਲਈ ਹੀ ਪਕਾਵਾਂਗੇ, ਉਹ ਆਪਾਂ ਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ। ਦੇਖੋ ਐਨ ਬਿਲਕੁਲ ਹੀ ਇਹਨੇ ਜਿਹੜਾ ਤੇਲ ਆ ਉਹ ਛੱਡਤਾ ਏ। ਅਤੇ ਹੁਣ ਆਪਾਂ ਇਹਦੇ ਵਿੱਚ ਬਸ ਲਾਸਟ ਸਟੈਪ ਕੀ ਆ, ਆਪਾਂ ਇਹਦੇ ਵਿੱਚ ਆਪਣੇ ਜਿਹੜੇ ਚਨੇ ਨੇਗੇ ਉਹ ਐਡ ਕਰ ਦੇਣੇ ਆ। ਅਤੇ ਇਸ ਤਰ੍ਹਾਂ ਹੀ ਆਪਣੀ ਜਿਹੜੀ ਇਹ ਰੈਸਪੀ ਆ ਇਹ ਬਣ ਕੇ ਬਿਲਕੁਲ ਹੀ ਝਟਪਟ ਐਨ ਵਿਦਇਨ ਟੈਨ ਸੈਕ ਟੈਨ ਮਿੰਟਸ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ। ਇਫ ਆਪਣੇ ਜਿਹੜੇ ਚਨੇ ਆ ਉਹ ਪਹਿਲਾਂ ਬੋਇਲ ਕੀਤੇ ਹੋਏ ਨੇ ਤਾਂ ਬਿਲਕੁਲ ਹੀ ਟੈਨ ਮਿੰਟਸ ਹੀ ਲੱਗਣਗੇ, ਅਤੇ ਥੋੜ੍ਹਾ ਜਿਹਾ ਟਾਈਮ ਵੱਧ ਤਾਂ ਲੱਗ ਜੂਗਾ ਇਹ ਜੇ ਆਪਾਂ ਨਾਲ ਦੀ ਨਾਲ ਹੀ ਚਨਿਆਂ ਨੂੰ ਬੋਇਲ ਕਰਨਾ ਆ ਉਵੇਂ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਚਨੇ ਨੇ ਉਹ ਐਡ ਔਨ ਕਰ ਦੇਣੇ ਨੇ ਅਤੇ ਇਹਨੂੰ ਅੱਛੀ ਤਰ੍ਹਾਂ ਦੇ ਨਾਲ ਮਿਕਸਅਪ ਕਰ ਲੈਣਾ ਹੈ ਤਾਂ ਜੋ ਇਹਦੇ ਵਿੱਚ ਮਸਾਲਾ ਹੈ ਜਿਹੜਾ ਉਹ ਅੱਛੀ ਤਰ੍ਹਾਂ ਦੇ ਨਾਲ ਰਚ ਜਾਵੇ। ਇਸ ਤਰ੍ਹਾਂ ਕਰ ਲੈਣਾ ਹੈ। ਅਤੇ ਆਪਾਂ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਵੱਧ ਰੱਖਿਆ ਸੀ, ਕਿਉਂਕਿ ਇਹ ਜਦ ਆਪਾਂ ਬਾਅਦ ਵਿੱਚ ਵੀ ਇਹ ਜਿਹੜੀ ਤਰੀ ਆ ਉਹ ਸੁੱਕ ਜਾਂਦੀ ਆ ਅਤੇ ਥੋੜ੍ਹੇ ਜਿਹੇ ਇਹ ਰਸਮਿਸੇ ਜਿਹੇ ਰਹਿ ਜਾਂਦੇ ਨੇ, ਇਸ ਲਈ ਆਪਣੇ ਹਿਸਾਬ ਦੇ ਨਾਲ ਆਪਾਂ ਆਪਣੇ ਟੇਸਟ ਅਕੋਰਡਿੰਗ ਇਹਨਾਂ ਨੂੰ ਰੱਖ ਸਕਦੇ ਹਾਂ। ਅਤੇ ਜਿੱਦਾਂ ਜਿੱਦਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਦੋ ਕੁ ਮਿੰਟ ਲਈ ਪਕਾਵਾਂਗੇ, ਤਿੰਨ ਚਾਰ ਮਿੰਟ ਲਈ, ਤਾਂ ਪਾਣੀ ਆ ਜਿਹੜਾ ਉਹ ਆਪਣੇ ਆਪ ਹੀ ਸੋਕ ਸੁੱਕਦਾ ਚਲੇ ਜਾਊਗਾ। ਅਤੇ ਇਸ ਤਰ੍ਹਾਂ ਆਪਣੇ ਜਿਹੜੇ ਚਨੇ ਨੇ ਉਹ ਬਣ ਕੇ ਰੈਡੀ ਨੇ। ਅਤੇ ਇਹਨਾਂ ਦੀ ਗਾਰਨਿਸ਼ਿੰਗ ਲਈ ਆਪਾਂ ਕੁਛ ਦੋ ਇੰਗਰੀਡੀਐਂਟਸ ਦੀ ਜ਼ਰੂਰਤ ਆ ਆਪਾਂ ਨੂੰ, ਜਿਹੜੇ ਕਿ ਪਹਿਲਾਂ ਹੀ ਆਪਣੇ ਕੋਲ ਅਵੇਲੇਬਲ ਸੀਗੇ। ਆਪਣਾ ਆਪਾਂ ਹੁਣ ਇਹਦੀ ਇਹਨੂੰ ਇਹਦੀ ਗੈਸ ਦੀ ਫਲੇਮ ਆ ਜਿਹੜੀ ਉਹ ਬੰਦ ਕਰ ਦੇਵਾਂਗੇ ਅਤੇ ਇਹਦੇ ਵਿੱਚ ਆਪਾਂ ਐਡ ਔਨ ਕਰਾਂਗੇ ਧਨੀਆ। ਧਨੀਏ ਦੀਆਂ ਸਪ੍ਰਿੰਕਲਸ ਬਹੁਤ ਹੀ ਅੱਛੀਆਂ ਲੱਗਦੀਆਂ ਨੇ ਇਹਦੇ ਵਿੱਚ ਅਤੇ ਟੇਸਟ ਵੀ ਵਧੀਆ ਆਉਂਦਾ ਆ। ਅਤੇ ਥੋੜ੍ਹੇ ਜਿਹੇ ਇਹਦੇ ਵਿੱਚ ਆਪਾਂ ਅਦਰਕ ਦੀਆਂ ਕਲੀਆਂ ਨੇ ਜਿਹੜੀਆਂ ਉਹ ਕੱਟ ਕੇ ਪਾਵਾਂਗੇ, ਜਿਹੜੀਆਂ ਕਿ ਬਹੁਤ ਅੱਛਾ ਟੇਸਟ ਦਿੰਦੀਆਂ ਨੇ। ਅਦਰਕ ਦੀਆਂ ਕਲੀਆਂ ਉੱਪਰ ਤੁਸੀਂ ਪਾਉਣ ਲਈ ਸਕਿਪ ਵੀ ਕਰ ਸਕਦੇ ਹੋ, ਬਟ ਇਹ ਬਹੁਤ ਹੀ ਅੱਛੇ ਲੱਗਦੀਆਂ ਨੇ, ਸਾਨੂੰ ਟੇਸਟੀ ਲੱਗਦੀਆਂ ਨੇ, ਇਸ ਲਈ ਇਹ ਪਾ ਲਈਆਂ ਨੇ। ਅਤੇ ਇਸ ਤਰ੍ਹਾਂ ਕੁਛ ਕੁ ਇੰਗਰੀਡੀਐਂਟਸ ਨਾਲ ਅਤੇ ਬਹੁਤ ਹੀ ਸਸਤੇ ਵੇ ਨਾਲ, ਜਿਹੜੇ ਕਿ ਆਪਣੇ ਘਰ 'ਚ ਹੀ ਅਵੇਲੇਬਲ ਹੁੰਦੇ ਨੇ ਮਸਾਲੇ, ਉਹਨਾਂ ਨਾਲ ਹੀ ਆਪਣੀ ਜਿਹੜੀ ਰੈਸਪੀ ਆ ਉਹ ਬਣ ਕੇ ਤਿਆਰ ਹੋ ਜਾਂਦੀ ਆ। ਅਤੇ ਇਸ ਤਰ੍ਹਾਂ ਦੀਆਂ ਹੀ ਰੈਸਪੀਆਂ ਜਿਹੜੀਆਂ ਕਿ ਬਹੁਤ ਈਜ਼ੀਲੀ ਅਤੇ ਅਫੋਰਡੇਬਲ ਨੇ ਬਣਾ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ thank you so ਮੱਚ ਤੁਹਾਡਾ ਇਹ ਵੀਡੀਓ ਦੇ ਐਂਡ ਤੱਕ ਬਣਨ ਲਈ। ਧੰਨਵਾਦ।